Audio Jungle.
ਛੋਟੇ ਵੀਰ।
ਹਾਂਜੀ ਹਾਂਜੀ ਭਾਜੀ।
ਰੇੜੀ ਲੈ ਜਾ, 2 ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ। ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਹਾਂ, ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੱਦੂਗਾ, ਮੈਂ ਫੇਰ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ
ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਲਾਉਣੀ ਮੇਰੇ ਮਾਮਲੇ 'ਚ, ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ ਹੁਣੇ ਹੀ, ਨਹੀਂ ਤੇ ਦਾੜੀ ਪਟਾ ਲਈ।
ਕਿੰਨੇ?
ਹਾਂ, ਆਹੋ ਆਹੋ।
ਧਿਆਨ ਨਾਲ।
ਉਹ ਜਾ ਕੰਮ ਕਰ ਆਪਣਾ।
ਧਿਆਨ ਨਾਲ ਬੋਲ।
ਕੋਈ ਨਹੀਂ ਯਾਰ।
ਹਾਂ, ਬਣਾਈ ਆ।
ਵੀਡੀਓ।
ਬਣਾਈ ਆ। ਕਿੱਦਾਂ ਬੋਲਦਾ? ਬੋਲਦਾ ਕਿੱਦਾਂ ਤੂੰ? ਫੁੱਟ ਫੁੱਟ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ।
ਗਲਤ ਕਿਉਂ ਬੋਲੇ ਹੋ?
ਉਹ ਹੱਥ ਲਾ, ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹੱਥ ਲਾ,
ਇੱਜ਼ਤਦਾਰ ਬੰਦਾ।
ਨਹੀਂ ਬੋਲਣਾ।
ਹੱਥ ਲਾ ਤੂੰ।
ਵੱਡਾ ਦਾੜੀ।
ਗਾਂਹ ਵੱਧ, ਗਾਂਹ ਵੱਧ।
ਨਹੀਂ ਕਰਨੀ। ਮੇਰੇ ਮਾਮਲੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਬਾਹੂਗਾ ਨਹੀਂ।
ਦਾੜੀ ਕਾਹਤੋਂ ਪੁੱਟੇਗਾ?
ਮੈਂ ਹੁਣੇ ਬਾਹੂਗਾ ਹੀ ਨਹੀਂ ਯਾਰ, ਫੜਾਉਣਾ ਦਾ ਮੁੰਡਾ। ਹਾਂ, ਦਾੜੀ ਮੇਰਾ ਉਹ।
ਦਾੜੀ ਪੁੱਟਣ ਦਾ ਕੀ ਸਵਾਲ ਹੈ ਜੀ?
ਕਾਨੂੰਨ ਨਹੀਂ ਭੰਗ ਹੋਣ
ਨਹੀਂ ਨਹੀਂ, ਰਿਕਾਰਡਿੰਗ ਕਰੋ।
ਰਿਕਾਰਡਿੰਗ
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਤਰੀਕੇ ਨਾਲ, ਪਾਸੇ ਦੇ ਹੀ ਆ, ਪਾਸੇ ਦੇ ਆ, ਪਾਸੇ ਦੇ ਆ, ਪਾਸੇ ਦੇ ਆ,
ਸਾਈਡ ਤੇ ਲੱਗੀ ਆ। ਦਖਲਅੰਦਾਜ਼ੀ ਕਰਦਾ ਮੈਂ। ਦਖਲਅੰਦਾਜ਼ੀ
ਪਾਸੇ ਦੇ ਆ।
ਮੇਰੀ ਗੱਲ ਸੁਣ ਲਾ, ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ। ਮੈਂ ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿੱਦਾਂ।
ਮੈਂ ਨਾ ਤੂੰ
ਕੋਈ ਨਹੀਂ ਆਇਆ।
ਮੈਂ ਫੜਨਾ ਤੇਰਾ ਮੁੰਡਾ।
ਆਇਆ, ਘਰੇ ਫੜ ਲਾ।
ਦੋਸ਼ੀ ਹੂੰ ਮੇਰਾ।
ਘਰੇ ਫੜ ਲਾ।
ਫੜਦਾ ਹੀ।
ਫੜ ਲਈ।
ਉਹ ਮਸਲਾ ਇਹ ਜੀ, ਇਹ ਇੱਥੇ ਨਾ ਮਜ਼ਦੂਰ ਆਉਂਦੇ ਵਿਚਾਰੇ, ਉਹ ਰੇਹੜੀਆਂ ਲਾਉਂਦੇ ਆ, ਬਾਹਰੋਂ ਪੱਟੀ ਤੋਂ ਆਉਂਦੇ ਆ, ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ। ਉਹਨਾਂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇਹੜੀਆਂ। ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ, ਮੈਨੂੰ ਫੋਨ ਕੀਤਾ ਵੀ ਅੰਕਲ ਜੀ ਆਹ ਗੱਲਬਾਤ ਆ।
ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰੇਆਮ ਵਿੱਚ ਸੜਕ ਦੇ ਲਾਉਂਦੇ, ਉਹਨਾਂ ਨੂੰ ਕੁਛ ਨਹੀਂ ਆਂਦਾ। ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਗ ਡਾਟ ਹੈ ਇਹਦੀ। ਸਿਰਫ ਇਹ ਮਹੀਨਾ ਨਹੀਂ ਦਿੰਦੇ ਉਹਨੂੰ। ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੁਛ ਆਖੂਗਾ। ਇਹਨਾਂ ਤੋਂ ਮੰਗਦਾ ਪੈਸੇ, ਇਹ ਦਿੰਦੇ ਨਹੀਂ। ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ। ਹੋਰ ਕਿਸੇ ਨਾਲ ਵਿਤਕਰਾ ਨਹੀਂ ਇਹਨਾਂ ਦਾ। ਤੇ ਇਹ ਮੈਂ ਜਗਿਆ ਵਾਂ, ਇਹਨੇ ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਆ। ਉੱਥੇ ਬੋਲਿਆ, ਗਲਤ ਸ਼ਬਦ ਬੋਲੇ ਇਹਨੇ ਮੇਰੇ, ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ। ਇਹ ਸਭ ਕੁਝ ਇਹਨੇ ਮੇਰੇ ਨਾਲ ਵਧੀਕੀ ਕੀਤੀ ਉੱਥੇ। ਹੋਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ, ਉਹਨਾਂ ਨੂੰ ਬੇਸ਼ੱਕ ਪੁੱਛ ਲਓ, ਇਹਨਾਂ ਦੀ ਦੁਕਾਨ ਆ ਲਾਗੇ, ਵੀ ਕੀ ਕੁਛ। ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋਂ ਹੀ ਬੋਲਣ ਡਿਆ ਪਿਆ। ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਹਾਂ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂ ਇਹਨੇ ਗਲਤ ਸ਼ਬਦ ਬੋਲੇ ਆ ਮੇਰੇ ਬਰਖਲਾਫ। ਮੇਰੇ ਦਾੜੇ ਦੀ ਇਹਨੇ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥ 'ਚ ਫੜਾ ਦੂੰ ਤੇਰੇ, ਜੇ ਕੋਈ ਇਹਨਾਂ ਬਾਰੇ ਗੱਲ ਕੀਤੀ। ਅਜੇ ਅਸੀਂ ਤੇ ਗੱਲ ਕਰਨੀ ਸੀ ਤੇ ਪਹਿਲੋਂ ਹੀ ਮੇਰੇ ਤੇ ਵਰਨ ਡੈ ਪਿਆ ਵਾ। ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਨਹੀਂ ਤੇ ਲਾਗੇ ਸਾਰਿਆਂ ਨੇ ਰੌਲਾ ਪਾਇਆ, ਇਸ ਗੱਲ ਦਾ ਵਿਰੋਧ ਕੀਤਾ ਵੀ ਤੂੰ ਕਿਸ ਤਰ੍ਹਾਂ ਬੋਲਦਾ ਵਾ। ਫਿਰ ਇਹ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆਇਆ। ਇਹਦਾ ਅਕਸਰ ਇਹ ਸੀ ਵੀ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪੈ ਗਿਆ। ਹਾਂ ਕਾਰਨ ਹੋਇਆ ਸਾਰਾ ਕੁਝ ਪਹਿਲੋਂ ਸਿਵਲ ਦੇ ਵਿੱਚ ਹੀ। ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ ਏ, ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ, ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚੱਲਦੀ ਆ ਵੀ ਕੀ ਕਰਨਾ ਇੱਥੇ। ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਇਹ ਮਹੀਨਾ ਲੈਂਦਾ ਵਾ, ਕਿਸੇ ਤੋਂ ਜੂਸ ਮੰਗਾ ਲਿਆ, ਕਿਸੇ ਤੋਂ ਕੁਛ ਮੰਗਾ ਲਿਆ। ਹੋਰ ਗਾੜੀ ਸ਼ਰਮਾ ਹੋਣਾ ਨੂੰ ਪਤਾ ਵੀ ਉੱਥੇ ਕੀ ਕੁਛ ਹੋਇਆ।
ਭਾਈ ਮੇਰਾ ਨਾਮ ਨਿਸ਼ਾਨ ਸਿੰਘ ਆ। ਅਸੀਂ ਪੱਟੀ ਤੋਂ ਭਾਜੀ ਆਉਂਦੇ ਆ ਤੇ ਨੌਸ਼ਹਿਰਾ ਪੰਨੂਆਂ ਵਿਖੇ ਫਰੂਟ ਵੇਚਣ ਆਉਂਦੇ ਆ। ਸਾਡੀਆਂ ਤਿੰਨ ਗੱਡੀਆਂ ਵਾ। ਅਸੀਂ ਭਾਜੀ ਕੱਲ ਫਰੂਟ ਵੇਚਣ ਤੋਂ ਆਏ ਵਾਂ। ਇਹਨੇ ਭਾਈ ਜਦੋਂ ਗੱਜਨ ਸਿੰਘ ਆਇਆ ਵਾ, ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ। ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਕੱਢੀਆਂ ਵਾ। ਅਸੀਂ ਸਰਦਾਰ ਤਰਸੇਮ ਸਿੰਘ ਜੋ ਨੌਸ਼ਹਿਰਾ ਪੰਨੂਆਂ ਦੇ ਸਰਪੰਚ ਵਾ, ਉਹਨਾਂ ਨੂੰ ਫੋਨ ਕੀਤਾ ਵਾ। ਉਹ ਅਜੇ ਆ ਕੇ ਖਲੋਤੇ ਹੀ ਆ। ਇਹਦੇ ਗੱਜਨ ਸਿੰਘ ਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ ਕੀ ਨਹੀਂ, ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦੀ ਉਹਨਾਂ ਨੂੰ।
ਗੱਜਨ ਸਿੰਘ ਕੌਣ ਆ ਜੀ?
ਗੱਜਨ ਸਿੰਘ ਭਾਈ ਇਹ ਚੌਂਕੀ ਇੰਚਾਰਜ ਆ ਇੱਥੋਂ ਦੇ ਨੌਸ਼ਹਿਰਾ ਪੰਨੂਆਂ ਦੇ। ਉਹਨਾਂ ਨੇ ਬਹੁਤ ਜ਼ਿਆਦੀ ਮਤਲਬ ਸ਼ਬਦਾਵਲੀ ਇਹਨਾਂ ਨੂੰ ਵਰਤੀ ਵਾ ਵੀ ਮੈਂ ਐਂ ਕਰ ਦੂੰ, ਮੈਂ ਤੁਹਾਡੀ ਦਾੜੀ ਪੁੱਟ ਦੂੰ, ਐਂ ਕਰ ਦੂੰਗਾ। ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ, ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ? ਐਨੇ ਐਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ। ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ, ਫਿਰ ਇਹੋ ਕੋਈ ਆ। ਮਿਹਨਤ ਤੇ ਸਾਨੂੰ ਇਹ ਕਰਨ ਨਹੀਂ ਦਿੰਦਾ। ਕੀ ਪਤਾ ਦੇ ਕੀ ਮਨ ਦੇ ਵਿੱਚ ਆ ਕੀ ਨਹੀਂ। ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ, ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅੱਧ ਵਿਚਕਾਰ ਲੱਗੀਆਂ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਭਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਮੈਂ ਨਾ ਇੱਥੇ 11 ਤਰੀਕ ਨੂੰ ਚੌਕੀ ਇੰਚਾਰਜ ਦਾ ਅਹੁਦਾ ਸੰਭਾਲਿਆ ਸੀ। ਮਾਨਯੋਗ ਐਸਐਸਪੀ ਸਾਹਿਬ ਨੇ ਮੈਨੂੰ ਇੱਥੇ ਲਾਇਆ ਸੀ ਤੇ ਮੈਂ ਵੇਖਿਆ ਕਿ ਬਾਜ਼ਾਰ ਦੇ ਵਿੱਚ ਨਾ ਆਮ ਰੇਹੜੀਆਂ ਤੇ ਸਬਜ਼ੀਆਂ ਵਾਲਿਆਂ ਨੇ ਜਿਹੜਾ ਨਜਾਇਜ਼ ਕਬਜ਼ੇ ਕੀਤੇ ਆ। ਉਹਦਾ ਕਰਕੇ ਜਿਹੜੀਆਂ ਬਠਿੰਡੇ ਤੋਂ, ਫਰੀਦਕੋਟ ਤੋਂ, ਅੰਮ੍ਰਿਤਸਰ ਤੋਂ ਬੱਸਾਂ ਆਉਂਦੀਆਂ ਜਾਂਦੀਆਂ ਨਾ, ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ, ਜਾਮ ਲੱਗ ਜਾਂਦਾ ਹੈ। ਮੈਂ ਉਹਦਾ ਕਰਕੇ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਅਪੀਲ ਕੀਤੀ ਵੀ ਆਪਣੀਆਂ ਜਿਹੜੀਆਂ ਰੇਹੜੀਆਂ ਵਾ, ਸਬਜ਼ੀ ਮੰਡੀ ਉੱਥੇ ਬਾਹਰ ਮੰਡੀ ਬਣੀ ਆ, ਵੀ ਉਹਦੇ ਵਿੱਚ ਲੈ ਜਾਓ, ਉਹਦੇ ਵਿੱਚ ਜਾ ਕੇ ਆਪਣਾ ਸੌਦਾ ਪੱਤਾ ਵੇਚ ਲਓ ਆਪਣਾ। ਇਹਨਾਂ ਸਾਰਿਆਂ ਨੂੰ ਅਪੀਲ ਕੀਤੀ। ਫਿਰ ਮੈਂ ਇਹਨਾਂ ਨੂੰ ਸਮਝਾਇਆ ਵੀ, ਫਿਰ ਮੈਂ ਉਦੋਂ ਇਹਨਾਂ ਨੂੰ ਦਬਕਾ ਵੀ ਮਾਰਿਆ ਵੀ ਨਹੀਂ ਯਾਰ, ਇੱਥੇ ਮਤਲਬ ਅਲਾਊਡ ਨਹੀਂ ਆ, ਜਾਮ ਲੱਗ ਜਾਂਦਾ ਵਾ। ਇਹ ਗੱਲ ਹੋਈ। ਇਹਦੇ ਤੋਂ ਫਿਰ ਸਰਪੰਚ ਤਰਸੇਮ ਸਿੰਘ ਜੀ ਆਏ, ਉਹ ਕਹਿੰਦੇ ਜੀ ਰੇਹੜੀਆਂ ਮੈਂ ਲਵਾਈਆਂ, ਤੇ ਮੈਂ ਕਿਹਾ ਜੀ ਇਹ ਗੈਰ ਕਾਨੂੰਨੀ ਆ। ਆਪਾਂ ਕਿਸੇ ਖੁੱਲੇ ਥਾਂ ਤੇ ਲਵਾ ਸਕਦੇ ਆ, ਆਪਾਂ ਸੜਕ ਦੇ ਉੱਤੇ ਰੇਹੜੀਆਂ ਨਹੀਂ ਲਵਾ ਸਕਦੇ ਵੀ ਸੜਕ ਦੀ ਆਵਾਜਾਈ ਬੰਦ ਹੁੰਦੀ ਹੈ। ਬਸ ਇੰਨੀ ਗੱਲ ਹੋਈ ਹੈ, ਬਾਕੀ ਕੋਈ ਉਹਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕੀਤੀ, ਕੋਈ ਕਿਸੇ ਦੇ ਖਿਲਾਫ ਨਹੀਂ ਕੀਤੀ। ਇਹਦੇ ਬਾਰੇ ਮੈਂ ਸੀਨੀਅਰ ਅਫਸਰਾਂ ਨੂੰ ਵੀ ਦੱਸਿਆ ਹੋਇਆ।